ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਹ ਮੇਰਾ ਪਿੰਡ ਬਲੱਗਣ, ਜ਼ੋਨ ਤੇਰਾਂ, ਤੇ ਆਮ ਆਦਮੀ ਪਾਰਟੀ ਵੱਲੋਂ ਅਸੀਂ ਇਲੈਕਸ਼ਨ ਲੜੀ ਸੀ ਤੇ ਜੇਤੂ ਕਰਾਰ ਹੋਏ ਆ। ਬਹਿਲ ਸਾਹਿਬ ਦਾ ਤੇ ਆਮ ਆਦਮੀ ਪਾਰਟੀ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜੋ ਬਿਨਾਂ ਕਿਸੇ ਨਿਰਵਿਘਨ, ਕਿਸੇ ਲੜਾਈ, ਕਿਸੇ ਸ਼ੋਰ ਸ਼ਰਾਬੇ ਤੋਂ ਸਾਡੀ ਜਿਹੜੀ ਇਲੈਕਸ਼ਨ ਆ ਉਹ ਮੁਕੰਮਲ ਹੋਈ ਆ ਤੇ ਪਾਰਟੀ ਨੇ ਬਹੁਤ ਸਾਥ ਦਿੱਤਾ ਹੈ। ਮੇਰੇ ਪਿੰਡ ਦੇ ਸਰਪੰਚ ਭੋਪਰ ਤੋਂ ਨੇ, ਹਰੀਸ਼ਰ ਤੋਂ ਨੇ, ਪੂਰਵਾਲ, ਕਮਾਲਪੁਰ ਤੇ ਬਲੱਗਣ, ਇਹਨਾਂ ਦਾ ਖਾਸ ਸਹਿਯੋਗ ਰਿਹਾ ਸਾਨੂੰ। ਪੂਰਾ ਤਨ ਮਨ ਧਨ ਨਾਲ ਇਹਨਾਂ ਨੇ ਸਾਡਾ ਸਾਥ ਦਿੱਤਾ ਹੈ, ਜਿਸ ਕਰਕੇ ਅਸੀਂ ਇਲੈਕਸ਼ਨ ਵਿੱਚ ਜੇਤੂ ਕਰਾਰ ਹੋਏ ਆ। ਤੇ ਉਹ ਸ਼ਾਂਤਮਈ ਢੰਗ ਢੰਗ ਨਾਲ ਅਸੀਂ ਇਲੈਕਸ਼ਨ ਲੜੀ ਤੇ ਸ਼ਾਂਤਮਈ ਢੰਗ ਨਾਲ ਸਾਡਾ ਕੰਮ ਮੁਕੰਮਲ ਹੋਇਆ ਹੈ।
ਅੱਜ ਘਰ ਵਿੱਚ ਖੁਸ਼ੀ ਨਾਲ ਪਾਠ ਵੀ ਰਖਾਇਆ ਗਿਆ, ਉਹਦੇ ਬਾਰੇ?
ਪ੍ਰਮਾਤਮਾ ਦਾ ਓਟ ਆਸਰਾ ਲਿਆ ਗਿਆ। ਉਹ ਸਭ ਤੋਂ ਵੱਡੀ ਸ਼ਖਸੀਅਤ ਪ੍ਰਮਾਤਮਾ ਹੀ ਹੈ, ਉਹਨਾਂ ਸਦਕਾ ਅਸੀਂ ਇਹ ਜਿੱਤ ਪ੍ਰਾਪਤ ਕੀਤੀ ਹੈ ਤੇ ਅੱਗੇ ਵੀ ਪ੍ਰਮਾਤਮਾ ਦੀ ਓਟ ਨਾਲ ਹੀ ਸਾਰੇ ਕੰਮ ਹੋਣੇ ਨੇ। ਕੋਸ਼ਿਸ਼ ਕਰਾਂਗੇ ਕਿ ਪਾਰਟੀ ਨਾਲ ਮਿਲ ਕੇ ਪਿੰਡ ਦੇ ਵਿਕਾਸ ਤੇ ਆਪਣੇ ਨਾਲ ਲੱਗਦੇ ਜਿਹੜੇ ਜਿੰਨੇ ਵੀ ਪਿੰਡ ਨੇ, ਉਹਨਾਂ ਦਾ ਪੂਰਾ ਵਿਕਾਸ ਕਰਾਇਆ ਜਾਏ ਤੇ ਲੋਕਾਂ 'ਚ ਵਿਚਰਿਆ ਜਾਵੇ ਤੇ ਲੋਕਾਂ ਦੇ ਨਾਲ ਲੈ ਕੇ ਹੀ ਸਾਰੇ ਕੰਮ ਕੀਤੇ ਜਾਣ।
ਦੋ ਹਜ਼ਾਰ ਸਤਾਈ ਚ ਇਲੈਕਸ਼ਨ ਆ ਰਹੀ ਹੈ, ਉਹਦੇ ਵਿੱਚ ਬਹਿਲ ਸਾਹਿਬ ਨੂੰ ਐਮਐਲਏ ਦਾ ਹੈਗਾ ਕਿ ਪੂਰਾ ਬਣਾ ਕੇ ਭੇਜੋਗੇ ਜੀ?
ਹਾਂਜੀ ਹਾਂਜੀ ਬਿਲਕੁਲ ਜੀ। ਬਹਿਲ ਸਾਹਿਬ ਜਿਹੜੇ ਕੰਮ ਅਸੀਂ ਸੋਚਦੇ ਵੀ ਪੰਜਾਹ ਪੰਜਾਹ ਸੌ ਸੌ ਸਾਲ ਨਹੀਂ ਸੀ ਹੋਏ ਨਾ, ਸਾਡੇ ਤਾਂ ਸਾਡੇ ਪਿੰਡ ਲਾਗੋਂ ਕਿਰਨ ਹੈਗੀ ਆ, ਉਹਦੀ ਸਫਾਈ ਪੰਜਾਹ ਸਾਲ ਕੀ ਸਾਡੀ ਸੋਚ 'ਚ ਹੋਈ ਨਹੀਂ। ਇੱਕ ਤੇ ਉਹਦੀ ਸਫਾਈ ਬਹੁਤ ਵੱਡੇ ਪੱਧਰ ਤੇ ਹੋਈ। ਪਹਿਲਾਂ ਛੋਟੀ ਕਰੇਨ ਆਈ, ਬਾਅਦ ਵਿੱਚ ਸੱਤਰ ਫੁੱਟ ਬੂਮ ਵਾਲੀ ਆਈ। ਉਹਦੇ ਕਰਕੇ ਜੇ ਹੜ੍ਹ ਨਾ ਆਉਂਦੇ ਤੇ ਸਾਡੇ ਪਿੰਡ ਇੱਕ ਕੁਛ ਵੀ ਨੁਕਸਾਨ ਨਹੀਂ ਸੀ ਹੋਣਾ ਫਸਲਾਂ ਦਾ। ਉਹ ਹੜ੍ਹ ਆਉਣ ਕਰਕੇ ਤੇ ਕੁਝ ਨੁਕਸਾਨ ਹੋਇਆ, ਨਹੀਂ ਤੇ ਸਾਡੇ ਪਿੰਡ ਦੀ ਏਡੀ ਵਧੀਆ ਸਿਸਟਮ ਬਣ ਗਿਆ ਸੀ, ਅਲੱਗ ਅਲੱਗ ਫਸਲਾਂ ਜਿਹੜੀਆਂ ਸਾਰੀਆਂ ਵਧੀਆ ਸੀ। ਤੇ ਹੁਣ ਇਹੀ ਹੈ ਵੀ ਬਹਿਲ ਸਾਹਿਬ ਦਾ ਕੰਮ ਇਹ ਹੈ ਵੀ ਉਹ ਕੰਮ ਮਨੋਂ ਕਰਦੇ ਆ, ਬਾਕੀ ਜਿਹੜੀ ਵੈਰ ਵਿਰੋਧ ਵਾਲੀ ਰਾਜਨੀਤੀ ਹੈ ਉਹ ਤੋਂ ਬੜੇ ਦੂਰ ਨੇ। ਉਹ ਜਿਹੜੇ ਤੁਸੀਂ ਕਹਿ ਰਹੇ ਹੋ ਦੋ ਹਜ਼ਾਰ ਸਤਾਈ ਦੀ ਗੱਲ, ਸਤਾਈ ਦੇ ਵਿੱਚ ਮੈਂ ਕਿਹਾ ਵੀ ਅਸੀਂ ਇਹਨਾਂ ਨੂੰ ਮੰਤਰੀ ਬਣਾਵਾਂ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਨੀਤੀਆਂ, ਤੁਸੀਂ ਆਪੇ ਹਿਸਾਬ ਲਾ ਲਓ ਵੀ ਬਿਜਲੀ ਦੇ ਬਿੱਲ ਜਿਹੜੇ ਆਮ ਤਾਂ ਘਰਾਂ ਦੀ ਸਮਝ ਲਓ ਤੁਸੀਂ ਪੈਨਸ਼ਨ ਹੀ ਲੱਗੀ ਹੋਈ ਆ ਇੱਕ ਹਿਸਾਬ ਨਾਲ। ਤੇ ਬਾਕੀ ਹੋਰ ਕੰਮਾਂ ਤੋਂ ਇਲਾਵਾ ਸਾਡੇ ਕੋਲ ਤੁਸੀਂ ਦੇਖ ਰਹੇ ਹੋ ਜਿੰਨੀਆਂ ਵੀ ਸੜਕਾਂ ਸਾਰੀਆਂ ਨਵੀਆਂ ਬਣ ਰਹੀਆਂ ਨੇ, ਹੋਰ ਵੀ ਕਾਫੀ ਜਾਣੀ ਚੰਗਾ ਵਿਕਾਸ ਹੋ ਰਿਹਾ ਆ। ਤੇ ਲਗਭਗ ਸੱਠ ਤੋਂ ਪੈਂਹਠ ਹਜ਼ਾਰ ਪੋਸਟ ਆਮ ਆਦਮੀ ਪਾਰਟੀ ਨੇ ਦਿੱਤੀ ਆ। ਇਹ ਵੀ ਬਹੁਤ ਵੱਡੀ ਗੱਲ ਆ, ਜਿਹੜੀਆਂ ਕਿ ਇਲੈਕਸ਼ਨ ਲਾਗੇ ਆਉਣ ਤੇ ਦਿੱਤੀਆਂ ਜਾਂਦੀਆਂ ਸੀ। ਤੇ ਮੇਰੇ ਖਿਆਲ 'ਚ ਇੰਨੀਆਂ ਹੀ ਪੋਸਟਾਂ ਆਉਣ ਵਾਲੇ ਜਿਹੜੇ ਡੇਢ ਸਾਲ ਦੇ ਵਿੱਚ ਹੋਰ ਦਿੱਤੀਆਂ ਜਾਣੀਆਂ ਤੇ ਜਿੱਤ ਆਉਣ ਵਾਲੇ ਦੋ ਹਜ਼ਾਰ ਸਤਾਈ 'ਚ ਪੱਕੀ ਆ, ਸਰਕਾਰ ਫੇਰ ਦੁਬਾਰਾ ਰਿਪੀਟ ਹੋਏਗੀ।